ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਅਰਸ਼ਦੀਪ ਕੌਰ ਸੰਧੂ ਤੇ ਗੱਲ ਕਰਦੇ ਹਾਂ ਜੀ Rajvir Jawanda ਨੂੰ ਲੈ ਕੇ। ਇੱਕ ਵਾਰ ਫਿਰ ਜਿਹੜੇ ਨੇ ਲੋਕ ਕਾਫੀ ਗਰਮ ਦਿਖਾਈ ਦੇ ਰਹੇ ਨੇ, ਕਿਉਂਕਿ ਜਿੱਥੇ ਪਰਿਵਾਰ ਨੇ ਐਡਾ ਆਪਣਾ ਹੱਟਾ ਕੱਟਾ ਜਿਹੜਾ ਸੀ ਪੁੱਤਰ ਗਵਾ ਲਿਆ, ਇੱਕ ਪਤਨੀ ਨੇ ਆਪਣਾ ਪਤੀ ਗਵਾ ਦਿੱਤਾ ਤੇ ਇੱਕ ਛੋਟੇ ਛੋਟੇ ਬੱਚਿਆਂ ਨੇ ਆਪਣਾ ਪਿਤਾ ਗਵਾ ਦਿੱਤਾ। ਜਿਹੜੇ ਪਰਿਵਾਰ, ਜਿਹੜੇ ਉਹ ਲੋਕ ਜਿਹੜੇ ਨੇ ਸਰਕਾਰਾਂ ਦੇ ਕੋਲੋਂ ਜਵਾਬ ਮੰਗ ਰਹੇ ਨੇ, ਕਿਉਂਕਿ ਸਰਕਾਰਾਂ ਪੈਸਾ ਇਕੱਠਾ ਕਰਦੀਆਂ ਨੇ ਗਊਸ਼ਾਲਾ ਦੇ ਨਾਮ ਤੇ, ਕਈ ਪੈਸਾ ਇਕੱਠਾ ਕਰਕੇ ਜਿਹੜਾ ਹੈ ਸਰਕਾਰਾਂ ਨੇ ਆਪਣੇ ਘਰ ਭਰੇ ਹੋਏ ਨੇ, ਲੋਕਾਂ ਨੇ ਜ਼ਮੀਨਾਂ ਤੱਕ ਜਿਹੜੀਆਂ ਨੇ ਦਾਨ ਕੀਤੀਆਂ ਹੋਈਆਂ ਨੇ ਗਊਸ਼ਾਲਾ ਦੇ। ਆਖਿਰਕਾਰ ਇਹ ਪੈਸਾ, ਆਖਿਰਕਾਰ ਇਹ ਜ਼ਮੀਨਾਂ ਕਿੱਥੇ ਜਾ ਰਹੀਆਂ ਨੇ? ਜੇਕਰ ਗੱਲ ਕਰੀਏ Rajvir Jawanda ਜਿਹੜੇ, ਉਹਨਾਂ ਦਾ ਤਾਂ ਇੱਕ ਨਾਮ ਸੀ, ਲੋਕ ਉਹਨਾਂ ਨੂੰ ਪਹਿਚਾਣਦੇ ਸੀ, ਲੇਕਿਨ ਕਈ ਲੋਕ ਇਹਨਾਂ ਹਾਦਸਿਆਂ ਦਾ ਸ਼ਿਕਾਰ ਬਣ ਚੁੱਕੇ ਨੇ ਜਿਹੜੇ ਆਮ ਜਿਹੜੇ ਸੜਕਾਂ ਤੇ ਹੁੰਦੇ ਹਾਦਸੇ ਨੇ, ਜਿਨ੍ਹਾਂ ਲੋਕਾਂ ਦਾ ਕਈ ਅਖਬਾਰਾਂ ਦੇ ਵਿੱਚ ਨਾਮ ਹੀ ਲਿਖਿਆ ਰਹਿ ਜਾਂਦਾ ਹੈ ਤੇ ਪਤਾ ਵੀ ਨਹੀਂ ਹੁੰਦਾ ਕਿ ਏਡੇ ਏਡੇ ਵੱਡੇ ਰੋਡ ਹਾਦਸੇ ਇਹਨਾਂ ਆਵਾਰਾ ਪਸ਼ੂਆਂ ਕਰਕੇ ਹੁੰਦੇ ਨੇ। ਇਹਨਾਂ ਆਵਾਰਾ ਪਸ਼ੂਆਂ ਦੇ ਉੱਤੇ ਪੈਸਾ ਇਕੱਠਾ ਕਰਨਾ ਚਾਹੁੰਦੀ ਹੈ ਸਰਕਾਰ ਤੇ ਸਿਰਫ ਸਰਕਾਰ ਨੇ ਪੈਸਾ ਇੱਕ ਆਪਣਾ ਹੱਕ ਬਣਾ ਰੱਖਿਆ ਹੈ, ਕੰਮ ਕਰਨਾ ਕਿਸੇ ਵੀ ਸਰਕਾਰ ਨੇ ਜਿਹੜਾ ਹੈ ਨਹੀਂ ਦਿੱਤਾ, ਕਿਉਂਕਿ ਇਹ ਕੰਮ ਨਾ ਹੀ ਕੋਈ ਸਰਕਾਰ, ਸਮੇਂ-ਸਮੇਂ ਤੇ ਸਰਕਾਰਾਂ ਜ਼ਰੂਰ ਬਦਲਦੀਆਂ ਨੇ, ਲੇਕਿਨ ਇਹਨਾਂ ਚੀਜ਼ਾਂ ਦੇ ਉੱਤੇ ਕੰਟਰੋਲ ਨਹੀਂ ਪਾਇਆ ਜਾਂਦਾ। ਹੁਣ ਇੱਕ ਹੋਰ ਵੱਡਿਆ ਸੂਤਰਾਂ ਤੋਂ ਬਣਦੀ ਜਾਣਕਾਰੀ ਸਾਹਮਣੇ ਆ ਰਹੀ ਹੈ ਕਿ Rajvir Jawanda ਦੀ ਜਿਹੜੀ ਅਵਾਰਾ ਪਸ਼ੂਆਂ ਕਾਰਨ ਮੌਤ ਹੋਈ ਹੈ, ਹਿਮਾਚਲ ਹਾਈ ਕੋਰਟ ਵਿੱਚ ਇਹਦਾ ਮਾਮਲਾ ਪਹੁੰਚ ਗਿਆ ਹੈ। ਐਡਵੋਕੇਟ ਨਵਕਿਰਨ ਨੇ ਇੱਕ ਪਟੀਸ਼ਨ ਦਾਇਰ ਕਰਕੇ ਦੋਸ਼ ਲਗਾਇਆ ਕਿ ਸਰਕਾਰ ਜਨਤਾ ਤੋਂ ਗਊ ਸੈਂਸ ਵਸੂਲ ਰਹੀ ਹੈ, ਇਸ ਦੇ ਬਾਵਜੂਦ ਜਾਨਵਰਾਂ ਦੀ ਦੇਖਭਾਲ ਜਾਂ ਪ੍ਰਬੰਧਨ ਵਿੱਚ ਕੋਈ ਠੋਸ ਪ੍ਰਬੰਧ ਨਹੀਂ ਹੈ। ਨਤੀਜੇ ਵਜੋਂ ਮਾਸੂਮ ਲੋਕ ਹਾਦਸਿਆਂ ਵਿੱਚ ਆਪਣੀਆਂ ਜਾਨਾਂ ਗਵਾ ਰਹੇ ਹਨ। ਵਕੀਲ ਨਵਕਿਰਨ ਨੇ ਕਿਹਾ ਕਿ ਹਿਮਾਚਲ ਸਰਕਾਰ ਨੇ ਗਊ ਸੈਂਸ ਦੇ ਰੂਪ ਵਿੱਚ ਸੌ ਕਰੋੜ ਰੁਪਏ ਵਸੂਲੇ ਹਨ। ਸ਼ਰਾਬ ਦੀ ਹਰ ਬੋਤਲ ਤੇ ਦਸ ਰੁਪਏ ਵਸੂਲੇ ਜਾਂਦੇ ਹਨ। ਸਰਕਾਰ ਕੋਲ ਪੈਸੇ ਹਨ ਪਰ ਇਸ ਦਾ ਪ੍ਰਬੰਧ ਨਹੀਂ ਕਰ ਰਹੀ, ਇਸ ਲਈ ਲਗਾਤਾਰ ਸਰਕਾਰ ਤੋਂ ਪੁੱਛਿਆ ਜਾਣਾ ਚਾਹੀਦਾ ਹੈ ਕਿ ਗਊ ਸੈਂਸ ਕਿੱਥੇ ਜਾਂਦਾ ਹੈ। ਹਾਈ ਕੋਰਟ ਨੇ ਪਟੀਸ਼ਨ ਤੇ ਹਿਮਾਚਲ ਸਰਕਾਰ ਨੂੰ ਨੋਟਿਸ ਵੀ ਜਾਰੀ ਕੀਤਾ ਹੈ। ਤੁਹਾਨੂੰ ਦੱਸ ਦਈਏ ਕਿ ਹੁਣ ਇੱਕ ਹਿਮਾਚਲ ਸਰਕਾਰ ਨੂੰ ਨੋਟਿਸ ਜਾਰੀ ਕਰ ਦਿੱਤਾ ਗਿਆ ਹੈ, ਜਿਹਦੇ ਵਿੱਚ ਵੱਡੇ ਸਵਾਲ, ਤਿੱਖੇ ਸਵਾਲ ਖੜੇ ਹੋ ਗਏ ਨੇ। ਅਸੀਂ ਇਕੱਲੇ ਹਿਮਾਚਲ ਦੀ ਗੱਲ ਨਹੀਂ ਕਰ ਰਹੇ, ਅਸੀਂ ਭਾਰਤ ਦੇ ਹਰੇਕ ਸੂਬੇ ਦੀ ਗੱਲ ਕਰ ਰਹੇ ਹਾਂ, ਜਿੱਥੇ ਇਹਨਾਂ ਅਵਾਰਾ ਪਸ਼ੂਆਂ ਕਾਰਨ ਘਰਾਂ ਦੇ ਸਾਹਮਣੇ ਐਕਸੀਡੈਂਟ ਹੁੰਦੇ ਨੇ, ਸੜਕਾਂ ਤੇ ਐਕਸੀਡੈਂਟ ਹੁੰਦੇ ਨੇ, ਗਲੀਆਂ ਦੇ ਵਿੱਚ ਇਹ ਪਸ਼ੂ ਸ਼ਰੇਆਮ ਬੰਦਿਆਂ ਨੂੰ ਚੁੱਕ ਚੁੱਕ ਕੇ ਮਾਰਦੇ ਨੇ, ਲੇਕਿਨ ਇਹਨਾਂ ਦੇ ਨਾਮ ਤੇ ਪੈਸਾ ਇਕੱਠਾ ਕਰ ਰਹੀ ਹੈ ਸਰਕਾਰ, ਲੇਕਿਨ ਇਹਨਾਂ ਦੇ ਉੱਤੇ ਕੰਟਰੋਲ ਨਹੀਂ ਪਾਇਆ ਜਾ ਰਿਹਾ। ਲੇਕਿਨ ਹੁਣ ਲੋਕ ਜਾਗਰੂਕ ਹੋਣੇ ਸ਼ੁਰੂ ਹੋ ਗਏ ਨੇ। ਲੋਕਾਂ ਕੋਲੋਂ ਵੀ ਇਹ ਕਿਹਾ ਜਾ ਰਿਹਾ ਹੈ ਕਿ ਤੁਸੀਂ ਇਹਨਾਂ ਉੱਤੇ ਕੰਟਰੋਲ ਪਾਓ, ਨਹੀਂ ਤਾਂ Rajvir Jawanda ਤਰ੍ਹਾਂ ਕਿਸੇ ਹੋਰ ਪਰਿਵਾਰ ਦਾ ਵੀ ਦੀਵਾ ਬੁਝ ਸਕਦਾ ਹੈ। ਧੰਨਵਾਦ।